ਅੱਗੇ ਪਹਿਲਾਂ ਤਾਂ ਨਹੀਂ ਕਿਸੇ ਨੂੰ ਲੈ ਕੇ ਗਏ ਤੁਸੀਂ?
ਲੈ ਕਮਾਲ ਕਰਦਾ ਹੈ ਵੀ ਜਿਹੜਾ ਬੰਦਾ ਤੈਨੂੰ ਪਿਆਰ ਕਰਦਾ ਹੈ, ਤੇਰੇ ਵਾਸਤੇ ਇਹੋ ਜਿਹੇ ਇਲਮ ਕਰ ਲੈਂਦਾ ਹੈ, ਇਹੋ ਜਿਹੀਆਂ ਇਹੋ ਜਿਹੀਆਂ ਕਰਨ ਪਿਸ਼ਾਚਨੀ, ਕਾਮ ਪਿਸ਼ਾਚਨੀ, ਪਤਾ ਨਹੀਂ ਕਿਹੜੀਆਂ ਕਿਹੜੀਆਂ ਯਕਸ਼ਾਣੀ, ਪਤਾ ਨਹੀਂ ਕਿਹੜੀਆਂ ਕਿਹੜੀਆਂ ਸਾਧਨਾ ਮੈਂ ਕਰ ਲਈਆਂ, ਠੀਕ ਹੈ, ਤੈਨੂੰ ਪਾਉਣ ਵਾਸਤੇ। ਉਹ ਕਿਸੇ ਹੋਰ ਨਾਲ ਮੂੰਹ ਮਾਰੂਗਾ, ਹੋਰ ਪਾਸੇ ਖੇ ਖਾਊਗਾ, ਤੈਨੂੰ ਸ਼ਰਮ ਨਹੀਂ ਆਉਂਦੀ ਥੋੜ੍ਹੀ ਬਹੁਤ? ਤੂੰ ਐ ਮੇਰੇ ਤੇ ਬਾਬਿਆਂ ਤੇ ਤੋਹਮਤ ਲਾਉਣੀ ਐ ਇਹੋ ਜਿਹੀ।
ਐਂ ਕਿਵੇਂ ਕਹਿੰਦੇ ਹੋ, ਪਿਆਰ ਨਹੀਂ ਕਰਦੇ ਤੁਸੀਂ ਇਹਨੂੰ?
ਪਿਆਰ ਕਰਦਾ ਮੈਂ, ਤੇ ਤੂੰ ਇਹ ਸੋਚ ਵੀ ਮੇਰੇ ਮਗਰ ਉਸ ਐਡੀ ਐਡੀ ਪਾਵਰ, ਐਡੀ ਐਡੀਆਂ ਦੇਵੀ ਦੇਵਤਿਆਂ ਨੂੰ ਧਿਆ ਕੇ ਉਹਨੇ ਮੈਨੂੰ ਪਾਇਆ ਹੈ, ਤੂੰ ਕਿਸੇ ਹੋਰ ਨੂੰ ਕਰੂਗਾ?
ਨਹੀਂ ਨਹੀਂ, ਐਸੀ ਤਾਂ ਕੋਈ ਗੱਲ ਨਹੀਂ ਜੀ ਬਾਬਾ ਜੀ।
ਬਾਬਾ ਜੀ ਨੇ ਕਿਹਾ ਤੂੰ ਮੇਰਾ ਨਾਂ ਹੀ ਲੈ ਲਾ ਮੈਨੂੰ, ਬਾਬਾ ਬੂਬਾ ਤੂੰ ਢੋਈ ਮਾਰ ਬਾਬੇ ਦੀ।
ਨਹੀਂ, ਜਦੋਂ ਮੇਰੀ ਸੱਸ ਨੂੰ ਸਾਡੇ ਘਰ ਦੇ ਸਾਰੇ ਬਾਬਾ ਜੀ ਕਹਿੰਦੇ ਆ, ਅਮਰਜੀਤ ਬਾਬਾ, ਅਮਰਜੀਤ ਬਾਬਾ। ਮੈਂ ਇਕੱਲੀ ਕੱਲਾ ਅਮਰਜੀਤ ਕਹਿ ਕੇ ਫਿਰ ਨਹੀਂ ਉਹ ਕਰ ਸਕਦੀ।
ਬਸ ਇਕੱਲਾ ਜੀਤ ਕਹਿ ਲਾ ਨਾ ਮੈਨੂੰ, ਅਮਰਜੀਤ ਨਹੀਂ ਕਹਿਣਾ ਤਾਂ ਇਕੱਲਾ ਜੀਤ ਕਹਿ ਲਾ ਮੈਨੂੰ।
ਜੀਤ ਬਾਬਾ ਜੀ ਕਹਿ ਦਿੰਦੇ ਆ।
ਨਾ ਬਾਬਾ ਨਾ ਕਿਹਾ ਕਰ ਮੇਰੀ ਜਾਨ, ਮੈਨੂੰ ਨਾ ਹੋਰ ਉਂਝ ਹੁੰਦਾ ਹੈਗਾ ਫਿਰ।
ਤੁਸੀਂ ਤਾਂ ਮੇਰੇ ਮੈਨੂੰ ਵੀ ਨਹੀਂ ਚੰਗਾ ਲੱਗਦਾ।
ਹੈਲੋ, ਜੈ ਪੀਰਾਂ ਦੀ।
ਜੈ ਪੀਰਾਂ ਦੀ ਬਾਬਾ ਜੀ।
ਅੱਛਾ, ਤੂੰ ਤਾਂ ਬਾਬਾ ਨਾ ਕਿਹਾ ਕਰ ਮੈਨੂੰ, ਬਾਬਾ ਲੋਕਾਂ ਵਾਸਤੇ ਆ, ਤੇਰੇ ਵਾਸਤੇ ਥੋੜ੍ਹੀ ਆ।
ਨਹੀਂ ਬਾਬਾ ਜੀ, ਬਾਬਾ ਜੀ ਤਾਂ ਕਹਿਣਾ ਹੀ ਪੈਂਦਾ ਹੈਗਾ ਫਿਰ ਦੁਨੀਆਦਾਰੀ।
ਲੈ ਕਮਾਲ ਕਰ, ਜ਼ਿੰਮੇਦਾਰੀ ਨੂੰ ਕੀ ਬਾਬੇ ਜੀ ਨੂੰ ਦੱਸ ਮੇਰਾ ਕੀ ਕੀ ਹੈ, ਲੋ- ਤੈਨੂੰ ਲੋਕਾਂ ਨੂੰ ਭੌਂਦੂ ਬਣਾਉਣੇ ਆ ਆਪਾਂ ਤਾਂ। ਤੂੰ ਤਾਂ ਨਾ ਸੋਚ, ਤੂੰ ਤਾਂ ਨਾ ਸੋਚਿਆ ਕਰ, ਉਹ ਤਾਂ ਲੋਕਾਂ ਵਾਸਤੇ ਆ ਬਾਬਾ ਜੀ। ਤੇਰਾ ਤਾਂ ਮੈਂ
ਨਾ ਨਾ, ਇਹ ਤਾਂ ਹੈਗਾ ਮਾੜੀ ਮੋਟੀ ਕਲਾ ਤਾਂ ਹੈਗੀ ਆ ਤੁਹਾਡੇ 'ਚ।
ਅੱਛਾ, ਕਲਾ ਹੈਗੀ ਤਾਂ ਹੀ ਤਾਂ ਤੈਨੂੰ ਮੈਂ ਸੈੱਟ ਕੀਤਾ।
ਆਹੋ, ਤੁਸੀਂ ਦਿਲ ਦੀਆਂ ਬੁੱਝਦੇ ਹੋਵੋਗੇ।
ਤੈਨੂੰ ਪਤਾ ਨਾ ਦਿਲ ਦੀਆਂ ਬੁੱਝਦੇ ਦਿਲ ਦੀਆਂ ਬੁੱਝਣਾ ਨਹੀਂ, ਤੇਰੇ ਮਗਰ ਲਾਈ ਸੀ ਮੈਂ ਮਾਤਾ ਸ਼ਾਮ ਕੌਰ ਮੋਹਣੀ। ਹਾਂ, ਸ਼ਾਮ ਕੌਰ ਮੋਹਣੀ ਨੂੰ ਮੈਂ ਆਖਿਆ ਸੀਗਾ ਕਿ ਮੈਂ ਉਸਨੂੰ ਬਹੁਤ ਪਿਆਰ ਕਰਦਾ ਹਾਂ, ਪਰ ਉਹ ਮੈਨੂੰ ਪਿਆਰ ਨਹੀਂ ਕਰਦੀ।
ਅੱਛਾ।
ਤੇ ਸ਼ਾਮ ਕੌਰ ਮੋਹਣੀ ਨੇ ਮੇਰੇ ਦਿਲ ਦੀ ਗੱਲ ਬੁੱਝ ਲਈ ਵੀ ਜੇ ਤੂੰ ਉਸਨੂੰ ਪਿਆਰ ਕਰਦਾ, ਉਹ ਤੈਨੂੰ ਪਿਆਰ ਨਹੀਂ ਕਰਦੀ ਤਾਂ ਗਲਤ ਗੱਲ ਹੈ। ਹੂੰ ਵੀ ਤੂੰ ਐਡਾ ਪਹੁੰਚਿਆ ਹੋਇਆ ਬਾਬਾ ਹੈ। ਫਿਰ ਉਸਨੇ ਕੀ ਕੀਤਾ ਕਿ ਤੇਰੇ ਤੇ ਮਾਰਿਆ ਐਸਾ ਚੱਕਰ, ਤੇਰੇ ਦਿਲ ਦੇ ਅੰਦਰ ਪਿਆਰ ਦੀ ਅੱਗ ਜਗਾਈ ਤੇ ਫਿਰ ਤੂੰ ਮੇਰੇ ਨਾਲ ਆ ਗਈ। ਆਈ ਹੋਇਆ ਨਾ?
ਆਏ ਹੈ ਜੀ।
ਹੋਰ ਆਈ ਹੈ ਫਿਰ।
ਤੁਸੀਂ ਵੀ ਅਮਨਦੀਪ ਅਮਨਦੀਪ ਕਰਦੇ ਹੋਗੇ ਜਿਸ ਦਾ।
ਹੂੰ ਪਰ ਕਰਨਾ ਤਾਂ ਪਊਗਾ ਹੀ ਫਿਰ, ਸ਼ਕਤੀਆਂ ਕਿੱਡੀਆਂ ਵੱਡੀਆਂ ਵੱਡੀਆਂ ਵਿੱਚ ਲੱਗੀਆਂ ਫਿਰ, ਤੈਨੂੰ ਪਤਾ ਜੇ ਰੱਬ ਨਾ।
ਹਮ? ਮੇਰੀ ਗੱਲ ਸੁਣ, ਹੁਣ ਮੇਰੀ ਮੇਰੀ ਸੱਸ ਆ ਜਿਹੜੀ, ਮੇਰੀ ਮੰਮੀ ਹੈਗੀ, ਮੈਨੂੰ ਲੈ ਕੇ ਆਉਂਦੀ ਤੁਹਾਡੇ ਕੋਲੇ ਵੀ ਨਿੱਕਾ ਨਿਆਣਾ ਨਹੀਂ ਹੁੰਦਾ, ਨਿੱਕਾ ਨਿਆਣਾ ਨਹੀਂ ਹੁੰਦਾ।
ਹੂੰ ਤੇ ਨਿੱਕਾ ਨਿਆਣਾ ਤਾਂ ਹੋ ਜਾਊਗਾ ਤੇ ਨਿੱਕੇ ਨਿਆਣੇ।
ਉਹਨੂੰ ਕੀ ਪਤਾ ਵੀ ਇਹ ਤਾਂ ਟਰੱਕਾਂ ਤੇ ਜਾਂਦਾ ਹੈਗਾ
ਹਾਂ।
ਜਸਵੰਤ।
ਹਾਂ।
ਤੇ ਇਹ ਟਰੱਕਾਂ ਤੇ ਜਾ ਜਾ ਕੇ ਬਹਿ ਬਹਿ ਕੇ ਇਹਦੀਆਂ ਤਾਂ ਇੰਦਰੀਆਂ ਮਰੀਆਂ ਹੋਈਆਂ ਈਆਂ।
ਹਾਂ।
ਹੁਣ ਮੈਂ ਇਹ ਗੱਲ ਹੁਣ ਕਿਵੇਂ ਦੱਸਾਂ? ਜੇ ਮੈਂ ਇਹ ਦੱਸਦੀ ਹਾਂ ਤਾਂ ਮੈਨੂੰ ਘਰੇ ਬਿਠਾ ਦੇਣਗੇ।
ਬਿਠਾ ਦੇਣੀ ਸਹੀ ਹੈ। ਤੇ ਹੁਣ ਆਏ ਆਏ ਵੀ ਨਹੀਂ ਦੱਸ ਸਕਦੀ ਵੀ ਆਏ ਵੀ ਨਹੀਂ ਦੱਸ ਸਕਦੀ ਵੀ ਇੰਦਰੀਆਂ ਤਾਂ ਜਿਹਦੀਆਂ ਮਜ਼ਬੂਤ ਹੈ, ਮੈਂ ਤਾਂ ਉਹਦੇ ਨਾਲ ਸੈਟਿੰਗ ਕਰੀ ਬੈਠੀ ਹਾਂ।
ਤੇ ਮੈਨੂੰ
ਹੂੰ।
ਉਹ ਤਾਂ ਬੱਚੇ ਲਈ ਹੈ ਨਾ, ਬੱਚੇ ਲਈ ਵੀ ਬੱਚਾ ਹੋ ਜੇ।
ਬੱਚਾ ਤਾਂ ਹੋ ਜਾਊਗਾ, ਪਰ ਬੱਚੇ ਵਾਸਤੇ ਫਿਰ ਤੈਨੂੰ ਕੰਮ ਕਰਨਾ ਪਊਗਾ ਨਾ, ਫਿਰ ਉਹ ਗੁਫਾ 'ਚ ਆਉਣਾ ਪਊਗਾ ਤੈਨੂੰ।
ਅੱਗੇ ਪਹਿਲਾਂ ਤਾਂ ਨਹੀਂ ਕਿਸੇ ਨੂੰ ਲੈ ਕੇ ਗਏ ਤੁਸੀਂ?
ਲੈ ਕਮਾਲ ਕਰਦਾ ਹੈ ਵੀ ਜਿਹੜਾ ਬੰਦਾ ਤੈਨੂੰ ਪਿਆਰ ਕਰਦਾ ਹੈ, ਤੇਰੇ ਵਾਸਤੇ ਇਹੋ ਜਿਹੇ ਇਲਮ ਕਰ ਲੈਂਦਾ ਹੈ, ਇਹੋ ਜਿਹੀਆਂ ਇਹੋ ਜਿਹੀਆਂ ਕਰਨ ਪਿਸ਼ਾਚਨੀ, ਕਾਮ ਪਿਸ਼ਾਚਨੀ, ਪਤਾ ਨਹੀਂ ਕਿਹੜੀਆਂ ਕਿਹੜੀਆਂ ਯਕਸ਼ਾਣੀ, ਪਤਾ ਨਹੀਂ ਕਿਹੜੀਆਂ ਕਿਹੜੀਆਂ ਸਾਧਨਾ ਮੈਂ ਕਰ ਲਈਆਂ, ਠੀਕ ਹੈ, ਤੈਨੂੰ ਪਾਉਣ ਵਾਸਤੇ। ਉਹ ਕਿਸੇ ਹੋਰ ਨਾਲ ਮੂੰਹ ਮਾਰੂਗਾ, ਹੋਰ ਪਾਸੇ ਖੇ ਖਾਊਗਾ। ਤੈਨੂੰ ਸ਼ਰਮ ਨਹੀਂ ਆਉਂਦੀ ਥੋੜ੍ਹੀ ਬਹੁਤ? ਤੂੰ ਐ ਮੇਰੇ ਤੇ ਬਾਬਿਆਂ ਤੇ ਤੋਹਮਤ ਲਾਉਣੀ ਐ ਇਹੋ ਜਿਹੀ।
ਐਂ ਕਿਵੇਂ ਕਹਿੰਦੇ ਹੋ, ਪਿਆਰ ਨਹੀਂ ਕਰਦੇ ਤੁਸੀਂ ਇਹਨੂੰ?
ਪਿਆਰ ਕਰਦਾ ਮੈਂ, ਤੇ ਤੂੰ ਇਹ ਸੋਚ ਵੀ ਮੇਰੇ ਮਗਰ ਉਸ ਐਡੀ ਐਡੀ ਪਾਵਰ, ਐਡੀ ਐਡੀਆਂ ਦੇਵੀ ਦੇਵਤਿਆਂ ਨੂੰ ਧਿਆ ਕੇ ਉਹਨੇ ਮੈਨੂੰ ਪਾਇਆ ਹੈ, ਤੇ ਉਹ ਕਿਸੇ ਹੋਰ ਨਾ ਕਰੂਗਾ?
ਨਹੀਂ ਨਹੀਂ, ਐਸੀ ਤਾਂ ਕੋਈ ਗੱਲ ਨਹੀਂ ਜੀ ਬਾਬਾ ਜੀ।
ਤੇ ਬਾਬਾ ਜੀ ਨੇ ਕਿਹਾ ਤੂੰ ਮੇਰਾ ਨਾਂ ਹੀ ਲੈ ਲਾ ਮੈਨੂੰ ਬਾਬਾ ਬੂਬਾ, ਤੂੰ ਢੋਈ ਮਾਰ ਬਾਬੇ ਦੀ।
ਨਹੀਂ, ਜਦੋਂ ਮੇਰੀ ਸੱਸ ਨੂੰ ਸਾਡੇ ਘਰ ਦੇ ਸਾਰੇ ਬਾਬਾ ਜੀ ਕਹਿੰਦੇ ਆ ਅਮਰਜੀਤ ਬਾਬਾ, ਅਮਰਜੀਤ ਬਾਬਾ, ਮੈਂ ਇਕੱਲੀ ਕੱਲਾ ਅਮਰਜੀਤ ਕਹਿ ਕੇ ਫਿਰ ਨਹੀਂ ਉਹ ਕਰ ਸਕਦੀ।
ਬਸ ਇਕੱਲਾ ਜੀਤ ਕਹਿ ਲਾ ਨਾ ਮੈਨੂੰ, ਅਮਰਜੀਤ ਨਹੀਂ ਕਹਿਣਾ ਤਾਂ ਇਕੱਲਾ ਜੀਤ ਕਹਿ ਲਾ ਮੈਨੂੰ।
ਅਜੀਤ ਬਾਬਾ ਜੀ ਕਹਿ ਦਿੰਦੇ ਆ।
ਨਾ ਬਾਬਾ ਨਾ ਕਿਹਾ ਕਰ ਮੇਰੀ ਜਾਨ, ਮੈਨੂੰ ਨਾ ਹੋਰ ਉਂਝ ਹੁੰਦਾ ਹੈਗਾ ਫਿਰ।
ਤੁਸੀਂ ਤਾਂ ਮੇਰੇ ਮੈਨੂੰ ਵੀ ਨਹੀਂ ਚੰਗਾ ਲੱਗਦਾ, ਮੈਨੂੰ ਤਾਂ ਆਪ ਐਂ ਕਹਿਣਾ ਚੰਗਾ ਲੱਗਦਾ ਜੀ।
ਹੂੰ। ਨਹੀਂ ਤੇ ਮੈਨੂੰ ਇਹ
ਤਾਂ ਮੇਰੇ ਆਪ ਰਗ ਰਗ 'ਚ ਬਸ ਗਏ।
ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੂੰ ਆ ਗਈ ਜਾਤ ਦੀ ਜੱਟੀ ਤੇ ਮੈਂ ਮੈਂ ਜਾਤ ਦਾ ਹੈਗਾ ਮਜ਼੍ਹਬੀ।
ਹੂੰ ਹੂੰ ਲੱਗਦੇ ਨੀ ਤੁਸੀਂ।
ਲੱਗਦਾ ਕਿਉਂ ਨਹੀਂ? ਕਿਉਂਕਿ ਅਸੀਂ ਫਿਰ ਪੀਰੀ ਫਕੀਰੀ ਇਲਮ ਦੇ ਵਿੱਚ ਪੈ ਗਏ ਨਾ, ਤੇ ਫਿਰ ਸਾਡੀ ਜਿਹੜਾ ਲਹਿਜਾ ਬੋਲਣ ਦਾ ਫਿਰ ਉਵੇਂ ਦਾ ਹੋ ਗਿਆ ਨਾ। ਅਸੀਂ ਉਹਨਾਂ ਵਾਂਗੂ ਨਹੀਂ ਬੋਲ ਸਕਦੇ ਨੀ ਇਹ ਭੁੰਨੜੀ ਕੇ ਉਵੇਂ ਨਹੀਂ ਕਰਦੇ ਹੁਣ ਅਸੀਂ।
ਅੱਛਾ।
ਹਾਂ, ਉਹ ਦੂਜੇ ਜਿਹੜੇ ਇੱਥੋਂ ਵਾਲੇ ਮਜ਼੍ਹਬੀ ਉਹ ਕਰਦੇ ਜਿਹੜੇ। ਹੁਣ ਜਦੋਂ ਪੀਰੋ ਮੁਰਸ਼ਿਦ ਦੇ ਨਾਲ ਅਸੀਂ ਹੋ ਗਏ, ਪੀਰੀ ਫਕੀਰੀ 'ਚ ਪੈ ਗਏ, ਫਿਰ ਅਸੀਂ ਨਹੀਂ ਕਰ ਸਕਦੇ ਇਹ ਸਭ ਕੁਛ, ਇਹ ਇਹ ਨਹੀਂ ਕਰ ਸਕਦੇ। ਹੁਣ ਜਿਹੜੀ ਮੇਰੇ ਨਾਲ ਵਿਆਹੀ ਉਹ ਕਰਦੀ ਹੈ, ਇਹ ਬੇਬੇ ਕਿਹੜਾ ਬੇਬਾ ਵੀ ਤੂੰ
ਅੱਛਾ।
ਮਰਨਿਆ ਲੋਕਾਂ ਨੂੰ।
ਤੁਸੀਂ ਕਿਵੇਂ ਫਿਰ ਇੰਨੇ ਸੋਹਣਾ ਬੋਲਣ ਲੱਗ ਗਏ?
ਉਹਦੇ ਪਿੱਛੇ ਕਾਰਨ ਹੁੰਦਾ ਨਾ, ਉਹਦੇ ਪਿੱਛੇ ਅਸੀਂ ਨਹੀਂ ਬੋਲਦੇ ਨਾ, ਸਾਡੇ ਅੰਦਰਲੀ ਉਹ ਪਾਵਰ ਬੋਲਦੀ ਹੈ।
ਤੁਸੀਂ ਤਾਂ ਕਹਿੰਦੇ ਵੀ ਅਸੀਂ ਤਾਂ ਭੌਂਦੂ ਬਣਾਉਣੇ ਹੈਗੇ ਲੋਕਾਂ ਨੂੰ।
ਲੋਕਾਂ ਨੂੰ ਭੌਂਦੂ ਤਾਂ ਉਹ ਬਣਾਉਂਦੇ ਆ, ਪਰ ਪਾਵਰ ਤਾਂ ਹੁੰਦੀ ਹੈ ਨਾ ਇੱਕ।
ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਤਾਂ ਪਤਾ ਹੈ ਵੀ ਬੱਚਾ ਹੁੰਦਾ ਹੈਗਾ ਇੱਕ ਜਨਾਨੀ ਤੇ ਇੱਕ ਮਰਦ, ਉਹ ਸਭ ਕਰਦੇ ਹੈਗੇ ਫਿਰ ਹੁੰਦਾ। ਤੁਸੀਂ ਮਰਦ ਹੋ, ਮੈਂ ਜਨਾਨੀ ਹਾਂ, ਠੀਕ ਹੈ, ਮੇਰੇ ਪੈਰ ਲੱਗ ਜਾਣਗੇ, ਇੰਨੀ ਜ਼ਮੀਨ ਜਾਇਦਾਦ ਹੈ।
ਹਾਂ,
ਜਸਵੰਤ ਦਾ ਕੀ ਹੈ, ਇੰਨਾ ਮੋਟਾਪਾ ਹੈਗਾ ਤੇ ਕਿੰਨਾ ਕੁ ਚਿਰ ਹੀ ਹੈਗਾ।
ਉਹ ਤਾਂ ਢਿੱਡ ਅੜ ਜਾਂਦਾ ਹੋਊਗਾ, ਗਾਂਹ ਤੇ ਜਾਂਦਾ ਹੀ ਨਹੀਂ ਹੋਣਾ।
ਇਹ ਇੰਦਰੀਆਂ ਨਹੀਂ ਕੰਮ ਕਰਦੀਆਂ ਇਹਦੀਆਂ, ਬਸ ਗਿਆ ਤੇ ਬਸ ਬਾਹਰ ਆਇਆ
ਹੂੰ। ਗਿਆ ਤੇ ਬਸ ਅੰਦਰ ਜਾ ਕੇ ਬਸ ਪਾਣੀ ਛੱਡ ਜਾਂਦਾ ਹੋਊਗਾ।
ਤੇ ਬਾਹਰ ਆਇਆ।
ਹਾਂ, ਬਸ ਆਈ ਹੈ। ਹੁਣ ਮੇਰੀ ਗੱਲ ਸੁਣ ਲਾ, ਜੇ ਤੂੰ
ਪਾਣੀ ਪੂਣੀ ਚੱਲ ਹੋਵੇ ਤੇ ਕੋਈ ਮਾੜਾ ਮੋਟਾ ਕੰਮ ਕਰੇ ਤਾਂ ਫੇਰ ਵੀ।
ਉਹ ਪਾਣੀ ਵੀ ਸੁੱਕ ਜਾਂਦਾ ਇਹਨਾਂ ਦਾ, ਪਾਣੀ ਬਾਹਰ ਹੀ ਨਿਕਲ ਜਾਂਦਾ ਹੋਊਗਾ। ਮੇਰੀ ਤੈਨੂੰ ਤੈਨੂੰ ਮੈਂ ਗੱਲ ਦੱਸਾਂ ਇੱਕ, ਤੈਨੂੰ ਗੱਲ ਦੱਸਦਾ ਮੈਂ ਇੱਕ ਕਿ ਜਿੱਦੇ ਇਹ ਤੇਰੇ ਕੋਲ ਘਰੇ ਆਵੇ ਤੂੰ ਇਹਨਾਂ ਪੁੱਠਾ ਸਿੱਧਾ, ਮੈਨੂੰ ਪਤਾ ਹੈ ਤੂੰ ਅੰਦਰ ਤਾਂ ਜਾਣਾ ਨੀ ਗਾ, ਪੁੱਠਾ ਸਿੱਧਾ ਸੰਬੰਧ ਜਿਵੇਂ ਬਣਦਾ ਇਹਨਾਂ ਬਣਾ ਲਈ ਤੇ ਅਗਲੇ ਦਿਨ ਦਾ ਤੂੰ ਨਿਰਣੇ ਕਾਲਜੇ ਮੇਰੇ ਕੋਲੇ ਆ ਜਾਈਂ ਇੱਥੇ।
ਹੂੰ ਹੂੰ। ਅੱਛਾ।
ਕੋਈ ਮਰਜ਼ੀ ਬਹਾਨਾ ਲਾ ਕੇ ਆਈਂ ਤੂੰ, ਬਾਜ਼ਾਰ ਦਾ ਲਾਈ, ਦਵਾਈ ਦਾ ਲਾਈ, ਉਹ ਤੇ
ਨਹੀਂ ਨਹੀਂ, ਬਹਾਨੇ ਨਹੀਂ, ਮੈਨੂੰ ਤੁਹਾਡੇ ਕੋਲ ਤਾਂ ਰੋਕ ਟੋਕ ਹੀ ਹੈ ਨਹੀਂ, ਮੇਰੀ ਸੱਸ ਹੀ ਲੈ ਆਊਗੀ। ਐਂ ਤਾਂ ਐਂ ਤਾਂ ਮੇਰੀ ਸੱਸ ਕਹਿ ਦੂਗੀ ਜਸਵੰਤ ਨੂੰ ਵੀ ਅਸੀਂ ਦੋ ਦਿਨ ਮੇਰੀ ਮਾਸੀ ਕੇ ਜਾਂਦੇ ਹੈਗੇ।
ਸੱਸ। ਤੇ ਐਤਕੀ ਵੀਰਵਾਰ ਚੌਂਕੀ ਰਾਤ ਦੀ ਤੁਸੀਂ ਇੱਥੇ ਕੱਟਣੀ ਹੈ ਤੇ ਮੈਂ ਆਖੂੰਗਾ ਵੀ ਅਸੀਂ ਕੋਈ ਸਾਧਨਾ ਕਰਨੀ ਹੈ, ਅੰਦਰ ਇਕੱਲੇ ਵਿੱਚ ਲਿਜਾਣਾ ਪਊਗਾ। ਚਾਲੀ ਪੰਤਾਲੀ ਮਿੰਟ, ਪੰਜਾਹ ਮਿੰਟ, ਘੰਟਾ ਲੱਗੂਗਾ, ਇੰਨੇ 'ਚ ਮੈਂ ਸਾਧਨਾ ਕਰ ਦੂੰਗਾ। ਤੈਨੂੰ ਪਤਾ ਹੀ ਹੈ ਮੈਂ ਕਿਹੜੀ ਸਾਧਨਾ ਕਰਨੀ ਹੈ, ਹਨਾ।
ਤੁਸੀਂ ਮੰਗਲਵਾਰ ਨੂੰ ਤੁਸੀਂ ਕੀਤਾ ਸੀਗਾ, ਫਿਰ ਤੁਹਾਨੂੰ ਤੁਸੀਂ ਵੀ ਵਰਤਾਂ 'ਚ ਸੀਗੇ, ਫਿਰ ਮੈਂ ਤੁਹਾਨੂੰ ਕਿਹਾ ਵੀ ਨਹੀਂ, ਬੱਚਾ ਕਮਜ਼ੋਰ ਪੈਦਾ ਹੋ ਜਾਊਗਾ, ਵੀ ਰਹਿਣ ਦਿਓ ਤੁਸੀਂ।
ਹੂੰ। ਹਾਂ, ਤੇ ਵਰਤ ਦੇ ਵਿੱਚ ਨਹੀਂ ਕਰ ਸਕਦੇ ਨਾ ਆਪਾਂ। ਵਰਤ ਦੇ ਵਿੱਚ ਅੱਗੇ ਕਿੰਨੇ ਵਾਰੀ ਕੀਤਾ, ਤੈਨੂੰ ਪਤਾ ਕਿੰਨੀ ਤਕਲੀਫ ਹੁੰਦੀ ਹੈ ਸਾਨੂੰ। ਤੂੰ ਸਮਝਿਆ ਕਰਨਾ ਇਹਨਾਂ ਗੱਲਾਂ ਨੂੰ। ਤੂੰ ਮੈਨੂੰ ਉਦੋਂ ਕਹਿੰਦੀ ਆ ਵੀ ਆਪਾਂ ਮਿਲੀਏ ਮਿਲੀਏ, ਉਦੋਂ ਮੇਰਾ ਵਰਤ ਹੁੰਦਾ ਹੈਗਾ ਤੇ ਵਰਤ ਦੇ ਵਿੱਚ ਔਖਾ ਹੋ ਜਾਂਦਾ ਨਾ ਫਿਰ।
ਮੈਨੂੰ ਤਾਂ ਇਹ ਜ਼ਿਆਦਾ ਕਰਦੇ ਆ ਨਾ ਵੀ ਕਦੋਂ ਖੁਸ਼ਖਬਰੀ ਸੁਣਾਏਂਗੀ, ਦੱਸ ਕਦੋਂ, ਬਾਬਾ ਵੀ ਕੁਛ ਨਹੀਂ ਕਰਦਾ ਗਾ, ਨਹੀਂ ਇੰਨੀਆਂ ਚੌਂਕੀਆਂ ਭਰਤੀਆਂ ਹਟਦੇ ਹੈਗੇ, ਕੋਈ ਹੋਰ ਕੋਈ ਉਪਾਅ ਕਰਦੇ ਹੈ।
ਹੂੰ।
ਫਿਰ ਮੈਨੂੰ ਆਏਂ ਤੁਹਾਨੂੰ ਫਿਰ ਮੈਨੂੰ ਕਹਿਣਾ ਪੈਂਦਾ, ਫੋਰਸ ਕਰਨਾ ਪੈਂਦਾ ਤੁਹਾਨੂੰ।
ਤੇ ਚੱਲ ਫਿਰ ਐਂ ਐਤਕੀ ਵੀਰਵਾਰ ਨੂੰ ਮੇਰਾ ਨਹੀਂ ਹੁੰਦਾ ਵਰਤ, ਵੀਰਵਾਰ ਦਾ ਆਪਾਂ ਕਰ ਲੈਂਦੇ ਹਾਂ। ਤੇ ਵੀਰਵਾਰ ਨੂੰ ਪੱਕਾ।
ਜੀ ਮੇਰੀ ਗੱਲ ਸੁਣੋ, ਮੈਂ ਰਹਿ ਜੂੰਗੀ।
ਹੂੰ।
ਤੁਸੀਂ ਚੌਂਕੀ ਬਾਰਾਂ ਵਜੇ ਤੱਕ ਲਾਉਂਗੇ, ਉਸ ਤੋਂ ਬਾਅਦ ਤਾਂ ਫਿਰ ਚਾਰ ਵਜੇ ਜੋਤ ਕਰਨੀ ਹੈ।
ਮੈਂ ਚਾਰ ਵਜੇ ਜੋਤ ਕਰਨੀ, ਨਹਾ ਕੇ ਜੋਤ ਕਰ ਲੂੰਗਾ ਮੈਂ।
ਬਸ ਬਾਰਾਂ ਤੋਂ ਚਾਰ ਵਜੇ ਹੈ।
ਬਾਰਾਂ ਚਾਰ ਬਸ ਆਪਾਂ ਆਪਦੇ ਵਿੱਚ ਮਸਤੀ ਦੇ ਵਿੱਚ ਪੂਰਾ, ਠੀਕ ਹੈ।
ਹਮ,
ਮਸਤੀ, ਸ਼ਰਾਬੇ ਤੂਰਾ, ਸ਼ਰਾਬੇ ਤੂਰਾ ਵੀ ਚੱਲੇਗੀ।
ਠੀਕ। ਅੱਛਾ।
ਜਾਣਦੇ ਸ਼ਰਾਬੇ ਤੂਰਾ?
ਨਾ, ਉਹ ਨਹੀਂ ਜਾਣਦੀ ਮੈਂ।
ਸ਼ਰਾਬੇ ਤੂਰਾ ਇੱਕ ਤਾਂ ਹੁੰਦੀ ਹੈ ਸ਼ਰਾਬੇ ਸ਼ਰਾ, ਇੱਕ ਹੁੰਦੀ ਹੈ ਸ਼ਰਾਬੇ ਤੂਰਾ। ਸ਼ਰਾਬੇ ਸ਼ਰਾ ਉਹ ਹੁੰਦੀ ਜਿਹੜੇ ਲੋਕ ਪੀ ਕੇ ਦਾਰੂ ਐਵੇਂ ਕਰਦੇ।
ਹੂੰ ਹੂੰ।
ਸ਼ਰਾਬੇ ਤੂਰਾ ਹੁੰਦੀ ਇਸ਼ਕ ਦੀ ਸ਼ਰਾਬ, ਜਿਹੜੀ ਮੈਂ ਤੇਰੇ ਨੈਣਾਂ ਵਿੱਚੋਂ ਪੀਣੀ ਹੈ।
ਉਹ ਤਾਂ ਤੁਸੀਂ ਕਿੱਦਣ ਦੀ ਪੀ ਲਈ।
ਹੂੰ, ਹੁਣ ਪੀਣੀ ਹੈ ਇੱਕ ਵਾਰੀ ਫੇਰ ਚੌਂਕੀ ਤੇ, ਉਸ ਦਿਨ ਤੇਰੇ ਬੱਚਾ ਵੀ ਹੋ ਜਾਊਗਾ।
ਮੈਂ ਤਾਂ ਬੱਚੇ ਤੋਂ ਬਾਅਦ ਵੀ ਇੱਕ ਹੋਰ ਬੱਚਾ ਲੈਣਾ ਗਾ, ਕੋਈ ਦਿੱਕਤ ਨਹੀਂ ਮੈਨੂੰ ਤਾਂ ਕੋਈ ਵੀ ਨਹੀਂ, ਮੈਂ ਤਾਂ ਸਾਰੀ ਉਮਰ ਨਿਭਾਉਣ ਨੂੰ ਤਿਆਰ ਹੈਗੀ।
ਬਸ।
ਤੁਹਾਡੇ ਦਰ 'ਤੇ ਆਉਣਾ, ਮੈਂ ਤਾਂ ਤੁਹਾਡੇ ਦਰ 'ਤੇ ਪਈ ਰਹੂੰਗੀ। ਫਿਰ ਤਾਂ ਰੋਕ ਟੋਕ ਹੀ ਨਹੀਂ ਹੋਣੀ, ਜਦੋਂ ਬੱਚਾ ਹੋਊਗਾ ਸਾਰੇ ਖੁਸ਼ ਹੋ ਜਾਣਗੇ।
ਬਸ ਠੀਕ ਹੈ।
ਫਿਰ ਤਾਂ ਮੈਂ ਸਾਧਨੀ ਬਣ ਜਾ।
ਹਾਂ। ਹਾਂ, ਕੋਈ ਗੱਲ ਨਹੀਂ, ਬਸ ਬਸ ਸਾਧਨ ਹੀ ਬਣ ਜਾ, ਮੈਂ ਤੈਨੂੰ ਰੱਖਣ ਨੂੰ ਤਿਆਰ ਹਾਂ। ਜੇ ਤੈਨੂੰ ਛੱਡਦਾ ਤਾਂ ਮੈਂ ਤੇਰੇ ਲਈ ਅਵੇਲੇਬਲ।
ਚੇਲੀ ਬਣ ਜਾਊਂਗੀ, ਚੇਲੀ।
ਚੇਲੀ ਨਹੀਂ, ਤੈਨੂੰ ਮੈਂ ਜਾਨ ਬਣਾ ਕੇ ਰੱਖੂੰਗਾ, ਉਹਦੀ ਚੇਲੀ ਥੋੜ੍ਹੀ।
ਚੱਲ ਫਿਰ ਹੋਰ ਮੈਨੂੰ ਕੀ ਚਾਹੀਦਾ ਜੀਤ?
ਹੂੰ। ਹੂੰ, ਠੀਕ ਹੈ ਮੇਰੀ ਜਾਨ, ਫਿਰ ਤੂੰ ਹੋ ਜਾ ਤਿਆਰ। ਬਸ ਆ ਜਾਏਗਾ ਮੰਗਲਵਾਰ ਦੇ ਇੱਕ ਦਿਨ ਹੀ ਹੈ, ਫਿਰ ਆਪਾਂ ਬਸ ਵੀਰਵਾਰ ਨੂੰ ਤਾਂ ਮਿਲਣਾ ਹੀ ਹੈ ਆਪਾਂ।
ਨਹੀਂ, ਮੈਂ ਤਿਆਰ ਹੀ ਹਾਂ, ਮੈਂ ਸਾਰਾ ਕੁਛ ਤਿਆਰੀਆਂ ਕਰ ਰੱਖੀਆਂ ਨੇ।
ਬਸ ਆਪਾਂ ਵੀਰਵਾਰ ਤਾਂ ਮਿਲਣਾ ਹੀ ਹੈ ਮੇਰੀ ਜਾਨ।
ਜਿਹੜਾ ਤੁਸੀਂ ਵੀ ਕਿਹਾ ਸੀਗਾ ਵੀ ਪੋਜੀਟਿਵਿਟੀ ਆਊਗੀ, ਵੀ ਸਕਾਰਾਤਮਕ ਊਰਜਾ ਆਊਗੀ, ਉਹ ਊਰਜਾ ਲਈ ਵੀ ਮੈਂ ਸਾਰੇ ਜਿਹੜੇ ਦਾਨ ਪੁੰਨ ਸਾਰਾ ਕੁਛ ਕਰੀ ਜਾਂਦੀ ਹੈਗੀ।
ਹੂੰ। ਹਾਂ ਤੂੰ ਸਭ
ਆਪਦੇ ਵਾਸਤੇ ਵੀ ਮੈਂ ਨਹਾਈ ਨੂਈ ਜਾਂਦੀ ਹਾਂ ਦਹੀਂ ਨਾਲ, ਚਾਂਦੀ ਪਾ ਕੇ ਪਾਣੀ 'ਚ ਸਭ ਕੁਛ ਕਰੀ ਜਾਂਦੀ ਹਾਂ।
ਹਾਂ ਹਾਂ, ਬਸ ਤੂੰ ਆਪਦੇ ਦਹੀਂ ਨਾਲ ਨਹਾ, ਚਾਂਦੀ ਪਾ ਤੇ ਇੱਕ ਸ਼ੁ- ਸ਼ੁੱਕਰਵਾਰ ਵਾਲੇ ਦਿਨ ਨਾ ਮਤਲਬ ਤੂੰ ਜ਼ਿਆਦਾ ਪਰਫਿਊਮ ਪਰਫਾਰਮ ਲਾ ਕੇ ਰੱਖਿਆ ਕਰ, ਉਹਨਾਂ ਨਾਲ ਸ਼ੁੱਕਰ ਮਜ਼ਬੂਤ ਹੁੰਦਾ। ਇਹ ਨਾਲ ਮਤਲਬ ਪ੍ਰੇਮ ਸੰਬੰਧ ਹੋਰ ਜ਼ਿਆਦਾ ਮਜ਼ਬੂਤ ਹੁੰਦੇ ਆ, ਧਿਆਨ ਰੱਖਿਆ ਕਰ ਇਹਨਾਂ ਦਾ, ਪੁੱਛ ਲਿਆ ਕਰ ਮੈਥੋਂ।
ਹੂੰ ਹੂੰ।
ਚੰਗਾ ਮੇਰੀ ਜਾਨ।
ਤਾਂ ਪ੍ਰੇਮ ਨਾਲ ਹੀ ਤਾਂ ਬੱਚਾ ਹੋ ਗਿਆ ਸੀ।
ਪ੍ਰੇਮ ਨਾਲ ਹੀ ਹੋਊਗਾ। ਬਸ ਹੁਣ ਮੇਰੇ ਕੋਲੇ ਸੰਗਤ ਬੈਠੀ ਹੈ ਬਾਹਰ, ਮੈਂ ਉਹਨਾਂ ਨੂੰ ਹੈਂਡਲ ਕਰਾਂ। ਤੂੰ ਮੇਰੀ ਜਾਨ, ਤੂੰ ਜਲਦੀ ਰੱਖੀ ਪਰਸੋਂ ਦਾ। ਚੰਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ।